ਪਰਮਾ।
ਹਾਂਜੀ ਭਾਜੀ।
ਹੋ ਗਿਆ ਤਿਆਰ ਫਿਰ?
ਆਹ ਤਿਆਰ ਤੇ ਹੋ ਗਿਆ ਵਾਂ ਭਾਜੀ।
ਚੱਲੀਏ ਫਿਰ?
ਚਲੋ ਫਿਰ।
ਚੱਲ ਆਇਆ, ਤੇ ਰੋਟੀ ਖਾ ਲਈ ਕਿ ਨਹੀਂ?
ਰੋਟੀ ਭਾਈ ਹਲੇ ਖਾਣ ਨਾਲ ਰਹਿੰਦੀ ਹੈ।
ਤੇ ਖਾ ਲੈਣੀ ਸੀ ਤੂੰ ਵੀ ਰੋਟੀ।
ਕੋਈ ਗੱਲ ਨਹੀਂ, ਰੋਟੀ ਮੈਂ ਆਣ ਕੇ ਖਾ ਲੂੰਗਾ, ਕਿਹੜੀ ਗੱਲ ਆ ਕੋਈ।
ਉਹ ਨਹੀਂ ਨਹੀਂ, ਉੱਥੇ ਕੀ ਪਤਾ ਕਿੰਨਾ ਟਾਈਮ ਲੱਗ ਜਾਣਾ ਹੈ।
ਠੀਕ ਆ ਭਾਜੀ।
ਤੇ ਫੇਰ ਮੁੜ ਕੇ ਇਦਾਂ ਭੁੱਖੇ ਢਿੱਡ ਕਿੰਨਾ ਕੰਮ ਚੱਲੂ।
ਭਾਜੀ, ਮੈਂ ਕਹਿੰਦਾ ਸੀ ਲੇਟ ਨਾ ਹੋ ਜਾਵਾਂ ਤੇ ਤੁਸੀਂ ਵੀ ਨਾ ਲੇਟ ਹੋ ਜਾਓ।
ਉਹ ਨਹੀਂ ਲੇਟ ਹੁੰਦੇ, ਕੋਈ ਗੱਲ ਨਹੀਂ, ਦਸ ਪੰਦਰਾਂ ਮਿੰਟਾਂ ਨਾਲ ਕਿੰਨਾ ਕੁ ਫਰਕ ਪੈ ਚੱਲਿਆ।
ਚਲੋ ਕੋਈ ਗੱਲ ਨਹੀਂ, ਰੋਟੀ ਤੇ ਖਾ ਲੈਂਦੇ ਆ ਭਾਜੀ। ਮੈਂ ਤੇ ਹੋਰ ਟੈਨਸ਼ਨ ਪਈ ਆ, ਮੈਂ ਕਿਹਾ ਮੈਨੂੰ ਰੱਖ ਲੈਣਗੇ।
ਹੂੰ। ਕਾਹਦੀ? ਇੰਨਾ ਦਿਲ ਛੋਟਾ ਨਾ ਕਰ, ਆਪਾਂ ਜਾ ਕੇ ਵੇਹਨੇ ਆ। ਗੱਲਬਾਤ ਕੀਤੀ ਉਦਾਂ, ਕਹਿੰਦੇ ਸੀ ਵੀ ਲੈ ਆਓ ਬੰਦੇ ਨੂੰ ਤੇ ਆਪਣਾ ਨਾਲ ਉਹ ਲੈ ਲਿਓ ਡਾਕੂਮੈਂਟ ਜਿਹੜੇ ਹੈਗੇ ਨੇ।
ਆਹੋ, ਮੈਂ ਸੀਵੀ ਲੈ ਲੈਣਾ ਨਾਲ ਆਪਣਾ।
ਉੱਦਾਂ ਬੰਦਿਆਂ ਦੀ ਉੱਥੇ ਲੋੜ ਹੈਗੀ ਹੈ।
ਠੀਕ ਆ ਭਾਜੀ।
ਚੰਗੀਆਂ ਚੰਗੀਆਂ ਪੋਸਟਾਂ 'ਚ ਖਾਲੀ ਪਈਆਂ ਨੇ ਤੇ ਤੂੰ ਮੇਰੇ ਨਾਲ ਪੜ੍ਹਿਆ ਵੀ ਵੱਧ ਹੈ ਤੇ ਕੀ ਪਤਾ ਵਧੀਆ ਪੋਸਟ ਤੇ ਲੱਗ ਜੇ।
ਆਹੋ ਚਲੋ ਹੋ ਸਕਦਾ।
ਤੇ ਬਾਕੀ ਇੱਕ ਗੱਲ ਹੈ, ਡਰੀ ਡੁਰੀ ਨਾ, ਘਬਰਾਈ ਨਾ।
ਟੈਨਸ਼ਨ ਤੇ ਹੈਗੀ ਹੁਣ ਦਿਮਾਗ ਦੇ ਵਿੱਚ, ਪਰ ਕਰਨਾ ਕੀ ਆ, ਅੱਜ ਲੋੜ ਵਾ ਨਾ ਮੈਨੂੰ ਕੰਮ ਦੀ, ਗੱਲ ਤੇ ਵਿੱਚ
ਜੜੀ ਪਿਛ ਜਿਹੜੀਆਂ ਪਿਛਲੀਆਂ ਗੱਲਾਂ ਹੋ ਗਈਆਂ ਨੇ ਨਾ, ਉਹਨਾਂ ਨੂੰ ਹਜੇ ਦਿਮਾਗ ਚੋਂ ਕੱਢ ਦੇ। ਉਹ ਉਹ ਚੀਜ਼ਾਂ ਨਾ ਸੋਚ ਤੂੰ, ਹੁਣ ਅੱਗੇ ਦਾ ਵੇਖ ਤੂੰ ਆਪਣਾ। ਉੱਥੇ ਜੋ ਤੈਨੂੰ ਪੁੱਛਣਗੇ ਤੂੰ ਉਹਦਾ ਦਾ ਸਹੀ ਸਹੀ ਜਵਾਬ ਦੇਈ ਜਾਈ।
ਠੀਕ ਹੈ ਜੀ।
ਹਨਾ?
ਹਾਂਜੀ।
ਬਾਕੀ ਉੱਥੇ ਬੰਦੇ ਬੜੇ ਵਧੀਆ ਨੇ।
ਚਲੋ ਜੇ ਤੁਹਾਡੇ ਸਰ ਵਧੀਆ ਵਾ, ਵੇਖ ਲੈਂਦੇ ਫਿਰ ਜਿੱਦਾਂ ਵੀ ਸੈੱਟ ਹੁੰਦਾ।
ਹਾਂ, ਕਿਉਂਕਿ ਮੈਨੂੰ ਕੰਮ ਕਰਦੇ ਨੂੰ ਕਾਫੀ ਟਾਈਮ ਹੋ ਚੱਲਿਆ ਏ ਤੇ ਬਹੁਤ ਵਧੀਆ ਸਿਸਟਮ ਉੱਥੋਂ ਦਾ।
ਹਾਂ ਹਾਂ, ਤੁਹਾਨੂੰ ਤੇ ਮੇਰੇ ਖਿਆਲ। ਹਾਂਜੀ।
ਹੂੰ ਤੇ ਚੱਲੀਏ ਫਿਰ, ਤੂੰ ਰੋਟੀ ਖਾ ਤੇ ਮੈਂ ਮੋਟਰਸਾਈਕਲ ਕੱਢਣਾ ਬਾਹਰ।
ਹਾਂਜੀ। ਚਲੋ ਠੀਕ ਆ ਫਿਰ।
ਨਵਦੀਪ, ਪਰਮ ਨੂੰ ਰੋਟੀ ਖਵਾ ਦੀ।
ਹਾਂਜੀ। ਕੋਈ ਨਹੀਂ, ਖਵਾ ਦਿੰਦੀ।
ਮੈਂ ਫਿਰ ਅਸੀਂ ਜਾਈਏ ਤੇ ਡੈਡੀ ਘਰ ਹੈ ਨਹੀਂ ਅੱਜ।
ਹਾਂਜੀ।
ਅੱਬਲ ਤੇ ਉਹਨਾਂ ਆਏ ਨਾ ਅਗਮ ਤੇ ਜਦੋਂ ਸਕੂਲ ਦਾ ਟਾਈਮ ਹੋਣਾ, ਜੇ ਨਾ ਨਾ ਆਏ ਤੇ ਮਾਸੜ ਜੀ ਨੂੰ ਘਲਾ ਦੀਆਂ ਵੀ ਤੁਹਾਡੇ ਤੋਂ ਲੈ ਆਉਣਗੇ।
ਕੋਈ ਗੱਲ ਨਹੀਂ, ਠੀਕ ਹੈ, ਮੈਂ ਘਲਾ ਦਾਂਗੀ।
ਚੇਤਾ ਰੱਖੇ, ਮੈਂ ਕਿਹਾ ਜਾਣਾ ਮੁੜ ਕੇ ਐਵੇਂ ਰੋਏ ਨਾ ਉੱਥੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਂ, ਤੇ ਚੱਲ ਪਾ ਕੇ ਦੇ ਉਹਨੂੰ ਰੋਟੀ। ਆ ਜਾ ਆ ਜਾ ਪਰਮ।
ਚੱਲ ਛੇਤੀ ਛੇਤੀ ਝਾੜੂ ਲਾ ਦਿੰਦੀ ਆ। ਭੈਣ ਜੀ ਵੀ ਬਾਹਰ ਬੈਠੀ ਆ, ਜੇ ਉਹਨੇ ਮੈਨੂੰ ਵੇਖ ਲਿਆ ਨਾ, ਉਹਨੇ ਤੇ ਮੇਰੇ ਹੱਥੋਂ ਝਾੜੂ ਖੋਹ ਲੈਣਾ ਵਾ। ਉਹ ਤੇ ਮੈਨੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੇ। ਹੁਣ ਮੈਨੂੰ ਆਪਣੇ ਆਪ ਹੀ ਸ਼ਰਮ ਆਉਣ ਡੈ ਪਈ ਆ, ਕਿੱਦਾਂ ਵਿਹਲੀਆਂ ਬਹਿ ਬਹਿ ਕੇ ਖਾਈਏ। ਹਾਏ ਰੱਬਾ, ਕਿੱਦਾਂ ਦੇ ਦਿਨ ਆ ਗਏ ਆ ਇਹ। ਸਮਝ ਨਹੀਂ ਆਉਂਦੀ ਵੀ ਕਿੰਨਾ ਸੁੱਖ ਹੀ ਮਾਲਕ ਨੇ ਦਿੱਤਾ, ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਚਲ ਵੀ ਗਿਆ। ਚੱਲ ਕੀ ਕਰਨਾ ਫਿਰ।
ਭੈਣ ਜੀ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹ ਕੰਮ ਨਹੀਂ ਕਰਨਾ, ਮੈਂ ਆਪੇ ਕਰ ਲਾਂਗੀ।
ਹਾਂਜੀ। ਭੈਣ ਜੀ ਰਹਿਣ ਦਿਓ, ਮੈਨੂੰ ਲਾ ਲੈਣ ਦਿਓ।
ਨਹੀਂ ਨਹੀਂ ਨਹੀਂ, ਇਹ
ਆ ਮੈਂ ਹੱਥ ਜੋੜਨੀ ਤੁਹਾਡੇ ਗੜੀ, ਮੈਨੂੰ ਕੰਮ ਕਰ ਲੈਣ ਦਿਓ।
ਨਾ ਭੈਣ ਜੀ, ਹੱਥ ਜੋੜਨ ਦੀ ਕੋਈ ਲੋੜ ਨਹੀਂ, ਇੱਥੇ ਬੈਠੋ, ਮੈਂ ਤੁਹਾਨੂੰ ਇੱਕ ਗੱਲ ਕਹਾਂ। ਇੱਥੇ ਰਹਿਣਾ ਵਾ, ਰੋਟੀ ਪੱਕੀ ਪਕਾਈ, ਕੰਮ ਨੂੰ ਹੱਥ ਨਹੀਂ ਲਾਉਣਾ ਬਸ, ਠੀਕ ਆ? ਜੇ ਕਿਸੇ ਵੀ ਚੀਜ਼ ਦੀ ਲੋੜ ਹੋਏ ਤੇ ਮੈਨੂੰ ਦੱਸਣਾ ਤੇ।
ਭੈਣ ਜੀ ਭੈਣ ਜੀ ਮੇਰੀ ਗੱਲ ਸੁਣੋ, ਕੋਈ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਅੰਤਰਾ ਕਿੰਨਾ ਚਿਰ ਹੋ ਗਿਆ ਹੁਣ ਇੱਥੇ ਰਹਿੰਦਿਆਂ ਨੂੰ।
ਤੇ ਤੁਸੀਂ ਕਿਤੇ ਸੱਤ ਬਗਾਨੇ ਜੇ, ਆਪਣੇ ਘਰ ਹੀ ਆਏ ਜੇ, ਕੋਈ ਬਗਾਨਾ ਸਮਝਣ ਡਏ ਜੇ?
ਚੱਲ ਕੋਈ ਨਹੀਂ, ਆਪਣਾ ਘਰ ਸਮਝ ਕੇ ਕੰਮ ਕਰ ਲੈਣ ਦੋ ਥੋੜਾ ਬਹੁਤਾ।
ਨਹੀਂ ਨਹੀਂ, ਕੰਮ ਨਹੀਂ ਕਰਨਾ, ਸੋਹਣੇ ਨਹੀਂ ਲੱਗੀਦਾ। ਕੋਈ ਆਂਢ ਗੁਆਂਢ ਵੇਖੇ ਤੇ ਕੀ ਆਖੇਗਾ ਵੀ ਤੁਹਾਨੂੰ ਕੰਮ ਲਾਇਆ ਵਾ। ਕੋਈ ਗੱਲ ਨਹੀਂ।
ਫਿਰ ਕੀ ਹੋ ਗਿਆ ਜੇ ਤੁਸੀਂ ਇੰਨਾ ਸਾਡੇ ਨਾਲ ਕਰਨ ਡਏ ਜੇ, ਤੇ ਫਿਰ ਕੀ ਜੇ ਮੈਂ ਮਾੜਾ ਮੋਟਾ ਕਰ ਵੀ ਦਊਂਗੀ ਤੇ ਕੀ ਆਖਰ ਆ ਚਲੀ ਆ।
ਨਹੀਂ ਭੈਣ ਜੀ, ਕੰਮ ਨੂੰ ਨਹੀਂ ਜੇ ਮੈਂ ਤੁਹਾਨੂੰ ਹੱਥ ਲਾਉਣ ਦੇਣਾ। ਕੋਈ ਗੱਲ ਨਹੀਂ, ਪਕਾਉਂਦੇ ਆ, ਖਾਓ, ਨਹਾਓ ਧੋਵੋ, ਕੋਈ ਗੱਲ ਨਹੀਂ। ਜੇ ਉੱਦਾਂ ਤੁਹਾਡਾ ਜੀ ਕਰਦਾ ਨਾ ਆਪਣੇ ਪੇਕੇ ਜਾਣਾ ਜਾਂ ਕਿਤੇ ਵੀ ਜਾਣਾ, ਤੇ ਕੋਈ ਗੱਲ ਨਹੀਂ, ਮੋਟਰਸਾਈਕਲ ਘਰ ਹੈਗਾ ਵਾ। ਜਿੱਦਣ ਪਿੰਦਰ ਹੁਣੀ ਘਰ ਹੋਣਗੇ ਤੇ ਮੋਟਰਸਾਈਕਲ ਤੇ ਜਾ ਕੇ ਹੋ ਆਇਓ, ਕੋਈ ਗੱਲ ਨਹੀਂ। ਤੇ ਪਰ ਰਾਤ ਨਹੀਂ ਰਹਿਣਾ, ਆ ਟਾਈਮ ਨਾਲ ਹੀ ਜਾਣਾ ਵਾ।
ਮੈਂ ਤੇ ਨਾ ਹੱਥ ਜੋੜਦੀ ਆ ਤੁਹਾਡੇ ਗਾੜੀ।
ਨਾ ਭੈਣ ਜੀ, ਇਹੋ ਜਿਹਾ ਕੰਮ ਨਹੀਂ ਕਰਨਾ। ਆਪਣੀ ਭੈਣ ਦੇ ਅੱਗੇ ਵੀ ਹੱਥ ਜੋੜਨੇ ਕਿਉਂ?
ਪਤਾ ਕੀ ਗੱਲ ਆ, ਤੁਸੀਂ ਬੜਾ ਹੀ ਆਸਰਾ ਦਿੱਤਾ ਸਾਨੂੰ। ਸਹੀ ਗੱਲ ਆ, ਆਪਾਂ ਜਾਣਾ ਕਿੱਥੇ ਸੀ ਤੇ ਘਰੋਂ ਬੇਘਰ ਹੋ ਗਏ ਸੀਗੇ। ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਆਪਾਂ ਜਾਈਏ ਕਿੱਥੇ। ਜੇ ਆਹ ਆਸਰਾ ਸਾਨੂੰ ਨਾ ਲੱਭਦਾ ਤਾਂ ਆਪਾਂ ਕਿੱਥੇ ਜਾਣਾ ਸੀਗਾ।
ਇਹ ਵੀ ਮਹਾਰਾਜ
ਸਕੀਆਂ ਭਰਜਾਈਆਂ ਵੀ ਨਹੀਂ ਕਰਦੀਆਂ ਇੰਨਾ ਜਿੰਨਾ ਤੁਸੀਂ ਕਰਨੇ ਜੇ।
ਆਸਰਾ ਵੀ ਮਹਾਰਾਜ ਹੀ ਦੇਣ ਵਾਲਾ, ਬੰਦਾ ਕੋਈ ਨਹੀਂ ਹੁੰਦਾ। ਕੋਈ ਗੱਲ ਨਹੀਂ, ਭਰਜਾਈਆਂ ਦਾ ਵੀ ਜਿੰਨਾ ਫਰਜ਼ ਸੀ ਨਾ, ਉਹਨਾਂ ਸੋਹਣਾ ਨਿਭਾਇਆ ਸੀ। ਤੇ ਕੋਈ ਗੱਲ ਨਹੀਂ, ਸਾਡਾ ਵੀ ਫਰਜ਼ ਬਣਦਾ ਸੀ। ਜੇ ਅਸੀਂ ਕਿੰਨੀ ਤੰਗੀ ਸੀਗੀ ਤੇ ਤੰਗੀ ਸੀ ਤੇ ਤੁਹਾਡੇ ਕੋਲ ਜਾਂਦੇ ਹੁੰਦੇ ਤਾਂ ਸਾਡਾ ਵੀ ਤਾਂ ਤੁਸੀਂ ਟਾਈਮ ਸਾਰਦੇ ਹੀ ਹੁੰਦੇ ਸੀ।
ਟਾਈਮ ਤੇ ਸਾਰਦਾ ਸੀ ਪਰਮ ਤੇ, ਪਰ ਜਿਹੜੀ ਮੇਰੀ ਨਹੁੰ ਆ ਨਾ ਜੱਸ, ਉਹ ਮੈਂ ਜਾਣਨੀ ਵੀ ਕਿੰਨੀਆਂ ਗੱਲਾਂ ਕਰਦੀ ਸੀ ਵਿਚਾਰੀ ਨਵ ਨੂੰ, ਹੈ ਨਾ ਵਿਚਾਰੀ ਦੀ ਝੋਲੀ ਚ ਪਵਾ ਕੇ ਆ ਜਾਂਦੀ ਸੀ, ਪਰ ਮੈਨੂੰ ਬੜਾ ਧੱਕਾ ਲੱਗਦਾ ਹੁੰਦਾ ਸੀ। ਹਰੇ ਮਹਾਰਾਜ ਨੇ ਉਹੀ ਦਿਨ ਵਿਖਾਲੇ ਆ ਵੀ ਤੇ ਨਾ ਹੰਕਾਰ ਕਰਨੀ ਆ ਤੇ ਲੱਲਾ ਹੁਣ ਉਹਨੇ ਸਾਂਭਿਆ ਤੈਨੂੰ।
ਦੱਸਦੀ ਤਾਂ ਉੱਦਾਂ ਮੈਨੂੰ ਹੁੰਦੀ ਸੀ ਕਿ ਮੇਰੀ ਭੈਣ ਦਾ ਥੋੜਾ ਜਿਹਾ ਸੁਭਾਅ ਹੋਰ ਹਿਸਾਬ ਦਾ, ਤੇ ਮੈਂ ਫੇਰ ਵੀ ਆਂਦੀ ਚੱਲ ਕੋਈ ਗੱਲ ਨਹੀਂ, ਉਹ ਛੋਟੀ ਆ, ਨਿਆਣ ਸਿਆਣਾ, ਕੋਈ ਨਹੀਂ, ਸਿਆਣੀ ਹੋਏਗੀ ਤੇ ਆਪੇ ਹਟ ਜਾਏਗੀ। ਕੋਈ ਗੱਲ ਨਹੀਂ, ਭੈਣਾਂ ਭੈਣਾਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ।
ਹਟ ਹੀ ਗਈ ਆ ਹੁਣ ਤੇ ਸਮਝ ਆ ਗਈ ਹੋਣੀ ਸਾਰੀ ਵੀ ਰੱਬ ਦੀ ਲਾਠੀ ਚ ਆਵਾਜ਼ ਨੀ ਗੀ ਹੈ। ਥੋੜਾ ਜਿਹਾ ਬੰਦੇ ਨੂੰ ਜੀਰ ਕੇ ਖਾਣਾ ਚਾਹੀਦਾ, ਹੰਕਾਰ ਨਹੀਂ ਚੁੱਕਣਾ ਚਾਹੀਦਾ। ਇਹ ਕੋਈ ਪਤਾ ਨਹੀਂ ਆ ਕਿਹੜੇ ਵੇਲੇ ਕੀ ਹੋ ਜਾਣਾ ਵਾ। ਹਮੇਸ਼ਾ ਨਾ ਉਹਦਾ ਸ਼ੁਕਰਾਨਾ ਕਰੋ ਮਾਲਕ ਦਾ।
ਚੱਲ ਭੈਣ ਜੀ, ਬਾਰ-ਬਾਰ ਤੁਸੀਂ ਉਹ ਦਿਨ ਨਾ ਹੁਣ ਯਾਦ ਕਰੋ। ਕੋਈ ਗੱਲ ਨਹੀਂ, ਜੇ ਰੱਬ ਨੇ ਸੁੱਖ ਦਿੱਤਾ ਸੀ ਨਾ, ਜੇ ਹੁਣ ਦੁੱਖ ਵੀ ਮਿਲ ਗਿਆ ਨਾ, ਕੋਈ ਨਹੀਂ, ਪਰਮਾਤਮਾ ਨੇ ਫੇਰ ਤੁਹਾਨੂੰ ਸੁੱਖ ਦੇ ਦੇਣਾ, ਕੋਈ ਗੱਲ ਨਹੀਂ। ਤੇ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਕਿਸੇ ਚੀਜ਼ ਦੀ ਲੋੜ ਆ ਤੇ ਲੈ ਕੇ ਆਉਂਦੀ ਹਾਂ।
ਨਹੀਂ ਭੈਣ ਜੀ, ਮੈਨੂੰ ਕੁਛ ਨਹੀਂ ਚਾਹੀਦਾ। ਮੈਨੂੰ ਤਾਂ ਅੱਗੇ ਹੋਰ ਤਰ੍ਹਾਂ ਹੁੰਦਾ ਰਹਿੰਦਾ, ਸਾਰਾ ਦਿਨ ਮੰਜੀ ਤੇ ਬਹਿ ਕੇ ਰੋਟੀ ਖਾਂਦੀ ਰਹਿੰਦੀ ਆ ਮੈਂ ਤੇ।
ਚੱਲ ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਦੀਆਂ ਹੁੰਦੀਆਂ। ਕੋਈ ਗੱਲ ਨਹੀਂ, ਆਪਣੀ ਭੈਣ ਦੇ ਘਰ ਆਏ, ਬਗਾਨੇ ਘਰ ਥੋੜੇ ਆਏ ਜੇ। ਤੇ ਬਹੁਤ ਨਹੀਂ ਹੈ, ਮੈਂ ਆ ਗਈ।
ਚੰਗਾ।
ਤੇ ਕੰਮ ਨਾ ਫੇਰ ਡੈ ਪਿਓ।
ਨਹੀਂ ਕਰਦੀ ਭੈਣ ਜੀ। ਹਾਏ ਹਾਏ, ਕਿੰਨੇ ਚੰਗੇ ਆ, ਪਤਾ ਨਹੀਂ ਕਿਹੜੇ ਕਰਮ ਚੰਗੇ ਕੀਤੇ ਸੀ ਜਿਹੜੇ ਇੰਨੇ ਵਿਚਾਰਿਆਂ ਕੋਲ ਆਣ ਕੇ ਰਹਿ ਪਏ ਆ। ਜੇ ਹੋਰ ਕਿਤੇ ਹੁੰਦੇ ਨਾ, ਕਦੇ ਤਾਂ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਛੱਡਣਾ ਸੀ ਸਾਨੂੰ। ਚਵਾਂ ਚਵਾਂ ਜੀਆਂ ਦਾ ਖਰਚਾ ਚੁੱਕਿਆ ਵਾ। ਚੱਲ ਅੱਜ ਪਰਮ ਗਿਆ ਵਾ, ਇਹਨੂੰ ਵੀ ਕਿਤੇ ਮਾੜੀ ਚੰਗੀ ਨੌਕਰੀ ਮਿਲ ਜੇ ਤੇ ਕਿਤੇ ਸਾਡਾ ਵੀ ਖਰਚਾ ਪਾਣੀ ਤੁਰ ਪਏ। ਅਸੀਂ ਵੀ ਕਿਤੇ ਥੋੜਾ ਬਹੁਤਾ ਸੌਦਾ ਲਿਆ ਦਿਆ ਕਰੀਏ ਇਹਨਾਂ ਨੂੰ। ਕੀ ਕਰਨਾ।
ਨਵ, ਮੈਂ ਪੁੱਤ ਨਿੱਕੇ ਨੂੰ ਲੈਣ ਦਾ ਹੀ ਸਕੂਲੋਂ, ਤੇ ਉਹ ਤੁਹਾਡੀ ਮੰਮੀ ਲਾਗੇ ਭਾਲਤਾ ਵਾ ਹੈਂ, ਤੇ ਮੈਂ ਚੱਲਿਆ ਜਰਾ ਸ਼ਹਿਰ ਨੂੰ।
ਹਾਂਜੀ। ਹਾਂਜੀ ਠੀਕ। ਠੀਕ ਹੈ, ਤੇ ਤੁਸੀਂ ਸ਼ਹਿਰ ਕਾਹਦੇ 'ਤੇ ਜਾਓਗੇ?
ਮੈਂ ਚੱਲ ਜਾਣਾ ਇੱਥੋਂ ਬਹਿ ਬੂ ਕੇ ਕਿਸੇ ਨਾਲ ਆ ਲਾਗੇ ਤੇ ਰੋਡ, ਉੱਥੋਂ ਗਾੜੀ ਬੱਸੇ ਬਹਿ ਜਾਣਾ ਵਾ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਚੱਲ ਜਿਓ।
ਆਹੋ ਹੈਂ, ਤੇ ਮਾਸੀ ਤੇਰੀ ਡਈ ਨਹਾਉਣ, ਤੇ ਉਹਨੂੰ ਕਹਿ ਦੇ ਵੀ ਉਧਰ ਨੂੰ ਗਿਆ ਵਾ ਹੈਂ।
ਹਾਂਜੀ। ਹਾਂਜੀ, ਕੋਈ ਨਹੀਂ, ਮੈਂ ਦੱਸ ਦਾਂਗੀ ਉਹਨਾਂ ਨੂੰ।
ਆਹੋ।
ਹਾਏ ਹਾਏ, ਇਹ ਤੇ ਗਏ ਅਗਮ ਨੂੰ ਲੈਣ, ਅਗਮ ਤੇ ਆ ਗਿਆ ਵਾ, ਇਹ ਨਹੀਂ ਕਿਤੇ ਦਿਖਣ ਡੇ ਮੈਨੂੰ, ਪਤਾ ਨਹੀਂ ਕਿੱਧਰ ਚਲ ਗਏ ਆ। ਨਵ ਨੂੰ ਪੁੱਛਣੀ ਆ। ਨਵ, ਨਵ ਪੁੱਤ,
ਹਾਂਜੀ ਮਾਸੀ ਜੀ।
ਪੁੱਤ ਤੇਰਾ ਮਾਸੜ ਕਿੱਥੇ ਆ? ਅਗਮ ਨੂੰ ਲੈ ਆਏ ਤੇ ਮੁੜ ਕਿੱਥੇ ਚਲ ਗਏ ਆ?
ਉਹ ਮੈਨੂੰ ਦੱਸ ਕੇ ਗਏ ਸੀ, ਕਹਿੰਦੇ ਸੀ ਮੈਂ ਸ਼ਹਿਰ ਚੱਲਿਆ ਵਾਂ।
ਸ਼ਹਿਰ ਚੱਲੇ ਆ?
ਹਾਂਜੀ।
ਹਾਏ ਹਾਏ, ਸ਼ਹਿਰ ਕਿਹੜਾ ਕੰਮ ਪੈ ਗਿਆ ਇਹਨਾਂ ਨੂੰ?
ਕੰਮ ਨਹੀਂ ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਇੰਨਾ ਆਂਦੇ ਸੀ ਕਿ ਆਪਣੀ ਮਾਸੀ ਜੀ ਨੂੰ ਦੱਸ ਦੀ।
ਅੱਛਾ ਅੱਛਾ, ਪਤਾ ਨਹੀਂ ਉਹ ਧੀਏ, ਹੁਣ ਮੈਨੂੰ ਦੱਸ ਕੇ ਜਾਂਦੇ ਤੇ ਮੈਨੂੰ ਪਤਾ ਲੱਗਦਾ ਵੀ ਕਿਹੜੇ ਕੰਮ ਗਏ ਆ। ਥੋੜਾ ਬਹੁਤਾ ਨਹੀਂ ਦੱਸਿਆ ਕੁਛ?
ਕੁਝ ਵੀ ਨਹੀਂ ਦੱਸਿਆ ਉਹਨਾਂ ਨੇ। ਮੈਂ ਤੇ ਸਗੋਂ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਜਾਓਗੇ ਕਾਹਤੇ, ਕਹਿੰਦੇ ਇੱਥੋਂ ਕਿਸੇ ਨਾਲ ਬਹਿ ਜਾਵਾਂਗਾ ਤੇ ਅੱਗੇ ਬੱਸੇ ਬਹਿ ਜਾਵਾਂਗਾ।
ਹੂੰ ਹੂੰ ਲੈ ਦੱਸ, ਇਹ ਵੀ ਡੀਕ ਹੀ ਲੈਂਦੇ ਪਰਮ ਨੂੰ ਹੈ। ਹੁਣ ਕੋਲ ਫੋਨ ਵੀ ਹੈ ਨਹੀਂ ਜਿਹੜਾ ਮੈਂ ਫੋਨ ਕਰਕੇ ਪੁੱਛ ਲਾਂ। ਹੁਣ ਕਰਾਂ ਤੇ ਕਰਾਂ ਕੀ?
ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆ ਜਾਣਗੇ, ਸ਼ਾਇਦ ਕੋਈ ਕੰਮ ਕੁੰਮ ਦਾ ਪਤਾ ਕਰਨ ਗਏ ਹੋਣ।
ਚੱਲ ਕੋਈ ਨਹੀਂ ਪੁੱਤ, ਡੀਕ ਲੈਨੇ ਆ, ਆਪੇ ਦੱਸ ਦੇਣਗੇ ਆ ਕੇ।
ਹਾਂਜੀ ਕੋਈ ਨਹੀਂ।
ਜੀਵਨ, ਨਵ ਪੁੱਤ, ਪਾਣੀ ਦਾ ਗਲਾਸ ਲੈ ਆਈ।
ਹਾਂਜੀ। ਲਿਆਉਣੀ ਆ, ਆਲੋ ਪਾਣੀ। ਤੇ ਮਾਸੜ ਜੀ ਤੁਸੀਂ ਗਏ ਕਿੱਥੇ ਹੋ?
ਉਹ ਇੱਥੇ ਲਾਗੇ ਗਿਆ ਸੀ ਕਿਤੇ ਤੇ ਉਹ ਕੰਮ
ਮਾਸੀ ਜੀ ਮੈਨੂੰ ਪੁੱਛਣ ਦੇ ਸੀ ਵੀ ਕਿਹੜੇ ਕੰਮ ਗਏ ਨੇ, ਤੇ ਮੈਨੂੰ ਪਤਾ ਹੀ ਨਹੀਂ ਸੀ ਕੁਝ, ਤੇ ਨਾ ਹੀ ਮੈਨੂੰ ਖਿਆਲ ਰਿਹਾ ਤੁਹਾਨੂੰ ਪੁੱਛਣ ਦਾ ਵੀ ਤੁਸੀਂ ਕਿੱਥੇ ਚੱਲੇ ਹੋ।
ਉਹ ਗਿਆ ਤੇ ਕਿਸੇ ਮੈਂ ਆਪਣੇ ਕਾਰੋਬਾਰ ਹੀ ਵੇਖਣੀ ਥੋੜਾ ਬਹੁਤਾ।
ਹਾਂਜੀ।
ਤੇ ਉਹ ਚਲੋ ਮਾੜੀ ਮੋਟੀ ਹਾਂ ਹੋਈ ਆ। ਤੇ ਮਾਸੀ ਤੇਰੀ ਕਿੱਥੇ ਆ?
ਉਹ ਵੇਖੋ ਅੰਦਰ ਹੀ ਹੈ। ਮੈਂ ਘਲਾ ਘਲਾਉਂਦੀ ਉਹਨਾਂ ਨੂੰ।
ਤੇ ਉਹ ਭੇਜ ਭੇਜੋ ਜਰਾ ਉਹਨੂੰ। ਹਾਂਜੀ।
ਮਾਸੀ ਜੀ, ਮਾਸੜ ਜੀ ਆ ਗਏ ਨੇ, ਤੁਹਾਨੂੰ ਬੁਲਾਉਂਦੇ ਆ।
ਹਾਂ ਪੁੱਤ, ਆ ਗਏ ਆ?
ਹਾਂਜੀ।
ਚੱਲ ਮੈਨੂੰ ਬੜੀ ਟੈਨਸ਼ਨ ਹੋਣ ਡਈ ਸੀ ਹੈ, ਮੈਂ ਪੁੱਛਣੀ ਆ ਜਾ ਕੇ।
ਹਾਂਜੀ ਪੁੱਛ ਲਓ।
ਮੇਰੀ ਗੱਲ ਸੁਣੋ। ਹਾਂ, ਤੁਸੀਂ ਕਿੱਧਰ ਚੱਲ ਗਏ ਸੀਗੇ?
ਹੂੰ ਉਹ ਮੈਂ ਵੀ ਨਾ ਇੱਥੇ ਸ਼ਹਿਰ ਵਾ, ਬੰਦਾ ਮੇਰਾ ਵਾਕਬ ਤੇ ਉਹਨਾਂ ਕਲੋਨੀ ਕੱਟੀ ਆ, ਉਹਨਾਂ ਨੂੰ ਬੰਦੇ ਦੀ ਲੋੜ ਸੀ।
ਹੂੰ। ਅੱਛਾ ਅੱਛਾ।
ਤੇ ਮੈਂ ਸਾਰੀ ਦਿਹਾੜੀ ਇੱਥੇ ਮੰਜੇ ਤੋੜਦੇ ਰਹੀਦਾ, ਨਾਲੇ ਰਿਸ਼ਤੇਦਾਰਾਂ ਕੋਲ ਬੈਠੇ ਆ, ਚੰਗੇ ਨਹੀਂ ਗੱਲ ਲੱਗੀਦਾ।
ਹੂੰ।
ਤੇ ਉਹ ਕਹਿੰਦੇ ਰੁਪਈਆ ਨੌ ਕੁ ਹਜ਼ਾਰ ਦੇ ਦਿਆ ਕਰਾਂਗੇ, ਤੇ ਤੇ ਜਿਹੜਾ ਇੱਥੇ ਕੋਈ ਤੁਹਾਨੂੰ ਪੁੱਛਿਆ ਕਰੂ ਨਾ ਵੀ ਥਾਂ ਪਲਾਟ ਪਲੂਟ ਵੇਚਣੇ ਆ, ਤੇ ਉਹਨਾਂ ਨੂੰ ਦਸ ਦੁਸ ਪਾ ਦਿਆ ਕਰੋ ਵੀ ਇੰਨੇ ਨੂੰ ਮਰਲਾ ਵਾ, ਇੰਨੇ ਨੂੰ।
ਅੱਛਾ ਠੀਕ ਆ। ਹਾਂ,
ਤੇ ਉਹ ਕਹਿੰਦੇ ਵੀ ਸਾਨੂੰ ਤੂੰ ਫੋਨ ਕਰ ਦਿਆ ਕਰਨਾ ਵਾ ਤੇ ਅਸੀਂ ਉਸੇ ਵੇਲੇ ਆ ਜਾਇਆ ਕਰਨਾ।
ਚੱਲ ਆ ਤੇ ਬੜਾ ਵਧੀਆ ਹੋ ਗਿਆ।
ਤੇ ਪਰ ਜਿਹੜਾ ਗਾਹਕ ਆ ਉਹਨੂੰ ਜਾਣ ਨਹੀਂ ਦੇਣਾ।
ਨਹੀਂ ਇਹ ਤੇ ਠੀਕ ਵਾ, ਪਰ ਤੁਹਾਨੂੰ ਕਮ ਸੇ ਕਮ ਦੱਸ ਕੇ ਤੇ ਜਾਣਾ ਚਾਹੀਦਾ ਨਾ, ਪਤਾ ਕਿੰਨੀ ਟੈਨਸ਼ਨ ਹੁੰਦੀ ਆ।
ਉਹ ਤੂੰ ਫਿਰ ਨਹਾਉਣ ਵੜ ਗਈ ਉੱਥੇ।
ਲੈ ਦੱਸ, ਨਹਾਉਣ ਵੜ ਗਈ ਤੇ ਬੰਦੇ ਨੇ ਬਾਹਰ ਨਹੀਂ ਆਉਣਾ ਹੁੰਦਾ?
ਆਹੋ,
ਬੰਦਾ ਦੱਸ ਕੇ ਜਾਵੇ, ਤੁਸੀਂ ਨਵ ਨੂੰ ਦੱਸ ਜਾਂਦੇ।
ਉਹ ਚੱਲ ਯਾਰ ਕੋਈ ਨਹੀਂ, ਆਪਣਾ ਕੰਮ ਰੋਖ ਆ ਗਿਆ ਮਾੜਾ ਮੋਟਾ।
ਤੇ ਹੁਣ ਜਾਇਆ ਕਾਹਤੇ ਕਰੋਗੇ ਉੱਥੇ?
ਉਹ ਮੈਂ ਜਾਣ ਤੇ ਫਿਕਰ ਨਾ ਕਰ ਤੂੰ। ਆਹੋ,
ਫਿਰ ਵੀ ਹੁੰਦਾ ਹੀ ਆ, ਤੇਰਾ ਕਿੰਨੀ ਦੂਰ ਅੱਡਾ ਵਾ, ਤੁਰ ਕੇ ਜਾਇਆ ਕਰੋਗੇ ਉੱਥੇ ਤੱਕ?
ਉਹ ਕੋਈ ਗੱਲ ਨਹੀਂ, ਉਹ ਇੱਕ ਦੋ ਮਹੀਨਾ ਇਹ ਸ਼ਕਲ ਮਾੜਾ ਮੋਟਾ ਲੈ ਲੈਨੇ ਆ, ਤੇ ਉੱਥੇ ਅੱਡੇ ਤੇ ਲਾ ਜਾ ਕਰਨ ਤੇ ਗਾੜੀ ਬੱਸੇ ਬਹਿ ਕੇ ਚੱਲ ਜਿਆ ਕਰੂੰਗਾ। ਉਹ ਕਹਿੰਦਾ ਛੇ ਵਜੇ ਮੁੜ ਕੇ ਤੁਹਾਨੂੰ ਘਲਾ ਦਿਆ ਕਰਾਂਗੇ।
ਮਾਲਕ ਨੇ ਕਿੰਨਾ ਕੁ ਦਿੱਤਾ ਸੀਗਾ, ਪਤਾ ਹੀ ਨਹੀਂ ਵੀ ਇਹਨਾਂ ਦੇ ਨਾਲ ਤਰਲੇ ਮਾਰਨੇ ਪੈਣੇ ਅੱਠ ਅੱਠ ਨੌ ਨੌ ਹਜ਼ਾਰ ਨੂੰ ਸਾਨੂੰ।
ਹੈਂ ਉਹ ਚੱਲ ਜੀਵਨ ਕੋਈ ਗੱਲ ਨਹੀਂ, ਹੁਣ ਜਿਹੜੀ ਸਿਰ ਤੇ ਪੈ ਗਈ ਕੱਟਣੀ ਤੇ ਪੈਣੀ ਆ, ਠੀਕ ਨੀ?
ਚਲੋ ਕੋਈ ਨਹੀਂ, ਵਾਹਿਗੁਰੂ ਆਪੇ ਸਭ ਕੁਝ ਠੀਕ ਕਰੂਗਾ।
ਆਹੋ ਉਹ ਤੇ ਗੱਲ ਵਾ।
ਚੱਲ ਮੁੰਡੇ ਨੂੰ ਵੀ ਨੌਕਰੀ ਮਿਲ ਜੇ ਕਿਤੇ ਨੌ ਦਸ ਹਜ਼ਾਰ ਦੀ।
ਓਏ ਆਹੋ ਚੱਲ ਮਾੜਾ ਮੋਟਾ ਕੰਮ ਰਿੜ ਪਊਗਾ। ਉਹ ਚੱਲ ਬਾਕੀ ਗੱਲਾਂ ਛੱਡ, ਤੇ ਪਰੋਂ ਵੀ ਗਿਆ ਸੀ, ਉਹਦੀ ਕੋਈ ਬਣੀ ਗੱਲ ਕਿ ਨਹੀਂ?
ਨਹੀਂ ਅਜੇ ਨਹੀਂ ਗਾ ਆਇਆ, ਮੈਂ ਤਾਂ ਅਰਦਾਸਾਂ ਕਰਨ ਡਈ ਆ ਉਹਦੀ ਵੀ ਗੱਲ ਬਣ ਜੇ।
ਹਾਂ
ਅੱਠ ਨੌ ਹਜ਼ਾਰ ਰੁਪਇਆ ਉਹ ਲੈਣ ਡੈ ਪਏ, ਅੱਠ ਨੌ ਹਜ਼ਾਰ ਤੁਸੀਂ ਲਓ ਤੇ ਚੱਲ ਥੋੜਾ ਥੋੜਾ ਕਰਕੇ ਜੋੜਾਂਗੇ ਤੇ ਆਪਣੀਆਂ ਕਿਸ਼ਤਾਂ ਕੁਸ਼ਤਾਂ ਲਾਵਾਂਗੇ ਕਿਤੇ। ਤੇ ਨਾਲੇ ਨਾ ਇੱਕ ਗੱਲ ਮੈਂ ਹੋਰ ਕਰਨੀ ਆ, ਮੈਨੂੰ ਇੱਥੇ ਬੜੀ ਸ਼ਰਮ ਆਉਂਦੀ ਆ, ਨਾ ਤੇ ਕੋਈ ਕੰਮ ਕਰਨ ਦਿੰਦੇ ਆ ਤੇ ਨਾ ਹੋਰ, ਤੇ ਵਿਹਲੇ ਬਹਿ ਕੇ ਆਪਾਂ ਖਾਣ ਡਏ ਆ।
ਓਏ ਆਹੋ ਇਹ ਤੇ ਗੱਲ ਹੈਗੀ ਆ। ਹੂੰ
ਤੇ ਕਿਤੇ ਘਰ ਵੇਖ ਲਓ ਮਾੜਾ ਚੰਗਾ,
ਉਹ ਚੱਲ ਤੂੰ ਮੇਰੀ ਗੱਲ ਤੂੰ ਗੱਲ ਤੇ ਸੁਣ ਪਹਿਲੋਂ। ਜਿੰਨਾਂ ਦਾ ਮੈਂ ਕੰਮ ਤੇ ਲੱਗਾ ਹਾਂ ਨਾ ਹੁਣ, ਉਹਨਾਂ ਕੋਲ ਰੁਪਈਆ ਦੋ ਚਾਰ ਹਜ਼ਾਰ ਲੈ ਆਉਂਦੇ ਆ ਤੇ ਕਿਰਾਏ ਦਾ ਕਮਰਾ ਲੱਭ ਲੈਂਦੇ, ਹੋਰ ਕੀ ਕਰਨਾ ਫਿਰ।
ਜਿੱਦਾਂ ਵੀ ਹੁੰਦਾ ਵਾ ਨਾ ਕੋਈ ਨਾ ਕੋਈ ਅਰੇਂਜਮੈਂਟ ਕਰ ਲਓ।
ਹਾਂ
ਪਤਾ ਕੀ ਗੱਲ ਵਾ, ਨਹੀਂ ਤੇ ਫਿਰ ਨਾ ਬੜਾ ਔਖਾ ਜਿਹਾ ਹੋ ਗਿਆ ਵਾ, ਮੈਨੂੰ ਤਾਂ ਬੜੀ ਸ਼ਰਮ ਜਿਹੀ ਆਉਂਦੀ ਆ ਹੁਣ।
ਓਏ ਉਹੋ ਤੇ ਗੱਲ ਵਾ, ਉਹ ਵੀ ਪ੍ਰਾਈਵੇਟ ਨੌਕਰੀ ਕਰਦਾ ਵਾ। ਹੈਂ ਪਿੰਦਰ ਵੀ ਉਹ ਤੇ ਗੱਲ ਵਾ, ਤੇ ਸੁੱਖ ਨਾਲ ਵੀ ਚਾਰ ਜੀ ਘਰ ਦੇ ਹੈਗੇ ਆ।
ਬੋਝ ਹੀ ਬਣੇ ਆਪਾਂ ਉਹਨਾਂ ਤੇ ਵੀ।
ਤੇ ਚੱਲ ਕੋਈ ਗੱਲ ਨਹੀਂ, ਪਾਣੀ ਪਿਆਲ ਤਾਂ ਮੈਨੂੰ ਨਵ ਨੇ।
ਪਾਣੀ ਪੀ ਲਿਆ ਜੇ?
ਹੈਂ ਤੇ ਕੋਈ ਗੱਲ ਨੀ, ਤੂੰ ਫਿਕਰ ਨਾ ਕਰਿਆ ਕਰ ਬਹੁਤਾ।
ਚੱਲ ਮੈਂ ਵੇਂਦੀ ਰੋਟੀ ਬਣੀ ਹੋਣੀ ਫਿਰ ਮੈਂ ਲਿਆ ਦਿੰਨੀ ਆ।
ਆਹ ਆਹ ਚੱਲ ਵੇਖ ਲਾ।
ਹੈਂ
ਮੰਮੀ ਜੀ।
ਹਾਂ ਪੁੱਤ ਆ ਗਿਆ ਵਾ?
ਹਾਂਜੀ ਆ ਗਿਆ, ਉੱਠੋ।
ਅੱਛਾ ਅੱਛਾ, ਪਾਣੀ ਲਿਆਵਾਂ?
ਨਹੀਂ ਪਾਣੀ ਨਹੀਂ ਮੈਂ ਪੀਣਾ।
ਹਾਂ ਹੂੰ
ਮੇਰੀ ਸੁਣੋ ਗੱਲ, ਗਿਆ ਸੀ ਮੈਂ ਭਾਜੀ ਦੇ ਨਾਲ ਤੇ ਪੁੱਛ ਕੇ ਆਇਆ ਵਾਂ ਤੇ ਮਿਲ ਗਈ ਹੈ ਨੌਕਰੀ।
ਆਹੋ। ਅੱਛਾ ਬਣ ਗਈ ਇਹ ਗੱਲ?
ਆਹੋ
ਚੱਲ ਸ਼ੁਕਰ ਵਾ ਮਾਲਕਾ, ਸ਼ੁਕਰ ਵਾ ਕਿਤੇ ਮੇਰੇ ਪੁੱਤ ਦੀ ਸੁਣ ਲਈ ਤੂੰ।
ਬਣ ਗਈ। ਇਦਾਂ ਕਿ ਉੱਥੇ ਤਰਲਾ ਮਿਹਨਤ ਕੀਤਾ ਉਹਨਾਂ ਦਾ, ਸੀਟ ਤੇ ਨਹੀਂ ਕੋਈ ਖਾਲੀ ਹੈਗੀ, ਵੱਡੀਆਂ ਹੈਗੀਆਂ ਮੈਨੇਜਰ ਲੈਵਲ ਵਗੈਰਾ ਇਦਾਂ ਹਨਾ।
ਹੈਂ ਅੱਛਾ ਹਾਂ
ਉਹ ਤਨਖਾਹ ਵੀ ਉੱਥੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਦੀ, ਤੇ ਤੁਹਾਨੂੰ ਪਤਾ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਉਹ ਕੰਮ ਦੀ।
ਅੱਛਾ ਹੂੰ
ਤੇ ਫਿਰ ਉਹਦੇ ਕਰਕੇ ਉਹ ਕਹਿੰਦੇ ਕਿ ਚੱਲ ਜਿਹੜਾ ਮਿਨਿਸਟਰ ਲੈਵਲ ਆ ਨਾ, ਤੂੰ ਇਦਾਂ ਕਰ, ਇੱਥੇ ਚਾਹ ਪਾਣੀ ਦਾ ਕਰ, ਤੈਨੂੰ ਦਸ ਤੋਂ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸੈਲਰੀ ਦੇਵਾਂਗੇ।
ਹੂੰ। ਹਾਏ ਹਾਏ, ਮੈਂ ਚਾਹ ਪਾਣੀ ਦਾ, ਤੂੰ ਚਾਹ ਫੜਾਇਆ ਕਰਨੀ ਉੱਥੇ?
ਤੇ ਮੰਮੀ ਹੋਰ ਫਿਰ ਕੀ ਕਰਾਂ, ਮਰਿਆਂ ਨੂੰ ਅੱਕ ਤੇ ਜਗਣਾ ਲੱਭਣਾ ਪੈਣਾ ਕੋਈ ਨਾ ਕੋਈ।
ਹਾਏ ਰੱਬਾ, ਕਿੱਦਾਂ ਦੇ ਦਿਨ ਆ ਗਏ ਹੈਂ, ਕਦੀ ਸੋਚਿਆ ਸੀਗਾ ਵੀ ਮੇਰਾ ਪੁੱਤ ਚਾਹ ਫੜਾਇਆ ਕਰੂਗਾ?
ਚਲੋ ਹੁਣ ਰੋ ਨਾ, ਕੀ ਕਰਨਾ ਵਾ ਹੁਣ, ਮੈਂ ਸਮਝਦਾ ਵਾਂ ਇਹ ਹਾਲਾਤ ਮੈਂ ਹੀ ਪਾਏ ਆ, ਮੈਂ ਹੂੰ ਮੈਂ ਹੂੰ ਕੱਢਣਾ ਤੁਹਾਨੂੰ।
ਪੁੱਤ ਕਿੱਡੀ ਵਧੀਆ ਨੌਕਰੀ ਕਰਦਾ ਸੀ, ਕਿੱਡਾ ਵਧੀਆ ਕੰਮ ਸੀ ਤੇਰਾ, ਹੈਂ ਤੇਰੇ ਤੇ ਅੱਗੇ ਪਿੱਛੇ ਬੰਦੇ ਚਾਹ ਪਾਣੀ ਫੜਾਉਣ ਵਾਲੇ ਤੈਨੂੰ ਹੀਗੇ, ਤੇ ਤੂੰ ਹੁਣ ਕਿਸੇ ਦੇ ਅੱਗੇ ਟਰੇਵਾਂ ਕਰਿਆ ਕਰੇਂਗਾ। ਮੈਨੂੰ ਇਹ ਗੱਲ ਨਾ ਹਜਮ ਨਹੀਂ ਹੋਣ ਡਈ, ਮੇਰਾ ਤਾਂ ਬਹੁਤ ਬੁਰਾ ਹਾਲ ਹੋਣ ਡਿਆ ਈ ਸੁਣ ਕੇ।
ਮੰਮੀ ਚਲੋ ਮੰਮੀ ਮਨ ਬੁਰਾ ਨਾ ਕਰੋ, ਦੱਸਾਂ ਕੀ ਗੱਲ ਆ, ਇਹ ਤੇ ਹੁਣ ਨਸੀਬਾਂ ਦਾ ਕੰਮ ਵਾ, ਜਿੱਦਾਂ ਜਿੱਦਾਂ ਕਿਸੇ ਦੇ ਲੇਖੇ ਆਇਆ, ਜਿਵੇਂ ਜਿਵੇਂ ਲੇਖੇ ਆਇਆ ਉੱਦਾਂ ਕੱਟਣੀ ਤੇ ਪੈਣੀ, ਹੁਣ ਕੀ ਕਰੀਏ।
ਚੱਲ ਇੱਕ ਗੱਲ ਦੱਸ, ਓਦਾਂ ਕਹਿੰਦੇ ਸੀ ਵੀ ਵਧੀਆ ਨੌਕਰੀ ਵੀ ਮਿਲ ਜੂਗੀ?
ਹਾਂਜੀ ਉਹ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਤੈਨੂੰ ਮਹੀਨੇ ਦੋ ਮਹੀਨੇ ਤੱਕ ਤੈਨੂੰ ਦਵਾ ਦਾਂਗੇ। ਚੱਲ ਜੇ ਭਾਜੀ ਜੇ ਭਾਜੀ ਅਠਾਰਾਂ ਲੈਂਦਾ ਵਾ ਨਾ, ਮੈਂ ਬਾਰਾਂ ਤੇ ਹੀ ਖੁਸ਼ ਹਾਂ।
ਚੱਲ ਕੋਈ ਨਹੀਂ ਪੁੱਤ।
ਠੀਕ ਆ ਨਾ?
ਚੱਲ ਬਾਰਾਂ ਦੀ ਤੇ ਕੋਈ ਗੱਲ ਨੀ ਗੀ, ਤੇਰੇ ਪਿਓ ਨੂੰ ਵੀ ਨੌ ਹਜ਼ਾਰ ਦੀ ਨੌਕਰੀ ਮਿਲ ਗਈ ਆ।
ਚੱਲ ਫੇਰ ਵਧੀਆ ਹੋ ਗਿਆ।
ਚੱਲ ਰਲ ਮਿਲ ਕੇ ਪੁੱਤ ਸਾਡੀਆਂ ਕਿਸ਼ਤਾਂ ਲੱਥਣਗੀਆਂ ਘਰ ਦੀਆਂ, ਹੈ ਥੋੜਾ ਬਹੁਤਾ ਇਹਨਾਂ ਵਿਚਾਰਿਆਂ ਨੂੰ ਰਾਸ਼ਨ ਛੁਟਾ ਕੇ ਦਈਏ।
ਆਹੋ, ਹੋਰ ਕੀ ਹੈ। ਹਾਂਜੀ,
ਤੇ ਨਾਲੇ ਨਾ ਕੋਈ ਮਾੜਾ ਚੰਗਾ ਘਰ ਵੇਖ ਮੇਰਾ ਪੁੱਤ। ਹੁਣ ਤੇ ਨਾ ਹੁਣ ਕਾਹਲੀਆਂ ਪੈਂਦੀਆਂ ਹੀ ਮੈਨੂੰ, ਮੇਰੇ ਜੀ ਨੂੰ ਕੁਛ ਹੁੰਦਾ, ਮੇਰਾ ਹੁਣ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ। ਕਿੱਦਾਂ ਵਿਚਾਰਾ ਅੱਗੇ ਆਪਣਾ ਟੱਬਰ ਪਾਲਣ ਡਿਆ ਤੇ ਉੱਤੋਂ ਅਸੀਂ ਬੋਝ ਬਣ ਕੇ ਬੈਠੇ ਇਹਨਾਂ ਦੇ ਉੱਤੇ, ਹੈਂ।
ਇਹੋ ਗੱਲ ਆ।
ਤੇ ਮਾੜਾ ਚੰਗਾ ਕੋਈ ਘਰ ਵੇਖ ਲਾ ਮੇਰਾ ਪੁੱਤ ਹੁਣ। ਚੱਲ ਆਸ ਤੇ ਹੋ ਗਈ ਆ ਨਾ ਹੁਣ ਵੀ ਚੱਲ ਬਾਰਾਂ ਹਜ਼ਾਰ ਮਿਲੂ ਸਹੀ, ਹੈਂ। ਤੇ ਨੌ ਹਜ਼ਾਰ ਤੇਰੇ ਪਿਓ ਦਾ ਹੋ ਗਿਆ ਤੇ ਇੱਕੀ ਹਜ਼ਾਰ ਰੁਪਇਆ ਆ ਜਾਇਆ ਕਰਨਾ ਘਰ, ਹੈਂ।
ਨਹੀਂ, ਆਸ ਤੇ ਹੋ ਗਈ। ਹਾਂਜੀ, ਬਿਲਕੁਲ। ਆਹੋ, ਤੇ ਪੰਦਰਾਂ ਹਜ਼ਾਰ ਕਿਸ਼ਤ ਵਾ ਸਾਰੀ ਘਰ ਦੀ।
ਆਹੋ, ਤੇ ਹੌਲੀ ਹੌਲੀ ਕਰਕੇ ਤੂੰ ਪੜ੍ਹਿਆ ਲਿਖਿਆ ਵਾ, ਹੌਲੀ ਹੌਲੀ ਕਰਕੇ ਤੈਨੂੰ ਚੰਗੀ ਨੌਕਰੀ ਮਿਲ ਜਾਣੀ ਆ।
ਮਿਲ ਜਾਣੀ, ਉਹ ਤੇ ਕਹਿੰਦੇ ਸੀ ਮਿਲ ਜਾਣੀ ਆ।
ਆਹੋ, ਮੇਰੀ ਗੱਲ ਸੁਣ ਪੁੱਤ, ਪਿੰਦਰ ਨੂੰ ਕਹਿ ਦਿੰਨੇ ਆ ਵੀ ਆਪਣੇ ਲਾਗੇ ਛਾਗੇ ਹੀ ਘਰ ਵੇਖਦੇ ਕੋਈ। ਪਤਾ ਕੀ ਗੱਲ ਵਾ, ਹੁਣ ਕਿਤੇ ਲੋੜ ਪੈ ਜੇ ਬੰਦਾ ਝੱਟ ਇੱਕ ਦੂਜੇ ਨੂੰ ਆਵਾਜ਼ ਮਾਰ ਲੈਂਦਾ ਵਾ। ਇੱਕੋ ਥਾਂ ਰਹੀਏ ਨਾ ਪੁੱਤ ਤੇ ਕਈ ਗੱਲਾਂ ਨਿਕਲ ਆਉਂਦੀਆਂ ਵਾ, ਸੌ ਗੱਲਾਂ ਦੇ ਪਰਦੇ ਰੱਖਣੇ ਪੈਂਦੇ ਆ, ਠੀਕ ਆ ਨਾ?
ਮੈਂ ਸਮਝਦਾ ਮੰਮੀ ਗੱਲ, ਕੋਈ ਗੱਲ ਨਹੀਂ।
ਚੱਲ ਜੋ ਹੋ ਗਿਆ ਹਨਾ, ਉਹ ਤੇ ਹੁਣ ਸਾਨੂੰ ਕੱਟਣਾ ਹੀ ਪੈਣਾ ਵਾ।
ਹੂੰ। ਦੱਸਾਂ ਕੀ ਗੱਲ, ਇੱਕ ਗੱਲ ਹੋਰ ਹੈ ਮੰਮੀ, ਉਹਨਾਂ ਨਾਲ ਬਹਿ ਕੇ ਬਹਿ ਕੇ ਗੱਲ ਕਰਨੀ ਪੈਣੀ ਜਿਹੜੀ ਵੀ, ਉਹਦੇ ਡੈਡੀ ਨਾਲ, ਉਹਦੀ ਮੰਮੀ ਦੇ ਨਾਲ, ਠੀਕ ਹੈ ਨਾ, ਤੇ ਪਿੰਦਰ ਭਾਈ ਨਾਲ, ਕਿਉਂਕਿ ਇਦਾਂ ਤੁਹਾਨੂੰ ਪਤਾ ਅਸੀਂ ਜਾਂਦੇ ਚੰਗੇ ਨਹੀਂ ਲੱਗਦੇ, ਹਨਾ?
ਹੂੰ ਹੂੰ ਹਾਂ, ਪਤਾ ਕੀ ਗੱਲ ਆ ਪੁੱਤ, ਦੋ ਤੇ ਕਮਰੇ ਇਹਨਾਂ ਦੇ ਅੱਗੇ ਹੈ, ਤੇ ਇਹਦੇ ਵਿੱਚ ਹੀ ਸਾਨੂੰ ਵਿਚਾਰਿਆਂ ਨੇ ਵਾੜ ਲਿਆ ਵਾ।
ਬਿਲਕੁਲ,
ਤੇ ਕਿੰਨਾ ਚਿਰ ਹੋ ਗਿਆ ਵਾ ਸਾਨੂੰ ਇੱਥੇ ਰੋਟੀ ਪਾਣੀ ਖਾਣ ਦੇ, ਨਾ ਹੀ ਰੁਪਈਆ ਕਦੇ ਦਿੱਤਾ ਵਾ ਸੌਦੇ ਵਾਸਤੇ, ਹੈ।
ਇਹੋ ਤੇ ਗੱਲ ਆ।
ਹੋਰ ਨਹੀਂ ਕੁਛ ਤੇ ਸੌਦੇ ਵਾਸਤੇ ਥੋੜੇ ਬਹੁਤੇ ਪੈਸੇ ਦੇਣੇ ਚਾਹੀਦੇ ਆ ਨਾ।
ਹੂੰ।
ਅੰਤਰਾ ਅਸੀਂ ਤੇ ਕੰਗਾਲ ਹੀ ਹੋ ਗਏ, ਬਿਲਕੁਲ ਕੁਛ ਨਹੀਂ ਬਚਿਆ ਸਾਡੇ ਕੋਲ। ਆਪਾਂ ਜਾਈਏ ਤੇ ਜਾਈਏ ਕਿੱਧਰ ਨੂੰ, ਸਮਝ ਹੀ ਨਹੀਂ ਆਉਂਦੀ ਕੁਛ ਵੀ ਹੁਣ।
ਚਲੋ ਮੰਮੀ, ਹੁਣ ਜੇ ਇਦਾਂ ਕਰਦੇ ਰਹੇ ਨਾ, ਫਿਰ ਗਾਂਹ ਨਹੀਂ ਵਧਿਆ ਜਾਣਾ। ਬੁਲਾ ਲੈਂਦੇ ਹਾਂ ਉਹਨਾਂ ਨੂੰ ਤੇ ਫੇਰ ਕਰਦੇ ਹਾਂ ਗੱਲ ਉਹਨਾਂ ਦੇ ਨਾਲ ਕਿ ਸਾਨੂੰ ਘਰ ਲੱਭ ਦਿਓ ਇੱਕ ਨਿੱਕਾ।
ਚੱਲ ਕੋਈ ਨਹੀਂ ਪੁੱਤ, ਚੱਲ ਅੱਜ ਬਾਰਾਂ ਹਜ਼ਾਰ ਦੀ ਨੌਕਰੀ ਮਿਲੀ ਹੈ, ਕੱਲ ਨੂੰ ਆਪੇ ਵੱਧ ਕੇ ਹੋਰ ਪੈਸੇ ਹੋ ਜਾਣਗੇ। ਤੇ ਨਾਲੇ ਚੱਲ ਪੁੱਤ, ਜੇ ਚਾਹ ਵੀ ਫੜਾਉਣੀ ਪਊ ਤੇ ਫਿਰ ਕੀ ਆ, ਉਹ ਵੀ ਕੰਮ ਹੀ ਆ।
ਹੂੰ।
ਕੋਈ ਗੱਲ ਨਹੀਂ, ਹੁਣ ਸ਼ਰਮ ਨਾ ਕਰੀ ਕਿਸੇ ਕੰਮ ਦੀ, ਚੰਗਾ? ਹੋ ਸਕਦਾ ਮਾਲਕ ਨੇ ਤੈਨੂੰ ਇਹ ਸਭ ਕੁਝ ਵਿਖਾਲਣਾ ਹੀ ਹੋਵੇ, ਠੀਕ ਆ ਨਾ?
ਨਹੀਂ ਨਹੀਂ, ਬਿਲਕੁਲ ਜੀ, ਠੀਕ ਆ ਗੱਲ ਤੁਹਾਡੀ। ਹਾਂਜੀ,
ਤੇ ਕੋਈ ਨਹੀਂ, ਮੈਨੂੰ ਯਕੀਨ ਵਾ ਪੂਰਾ ਵੀ ਸਾਡੇ ਦਿਨ ਫਿਰ ਬਦਲ ਜਾਣੇ ਆ,
ਬਦਲ ਜਾਣਗੇ ਮੰਮੀ, ਕੋਈ ਗੱਲ ਨਹੀਂ, ਮਿਹਨਤ ਕਰਾਂਗੇ ਨਾ, ਆਪੇ ਸਾਰਾ ਕੁਝ ਸੈੱਟ ਹੋ ਜਾਣਾ।
ਸਾਰਾ ਕੁਝ ਸੈੱਟ ਹੋ ਜਾਣਾ। ਵੇਖੀ ਸਾਡੇ ਚੰਗੇ ਦਿਨ ਆ ਜਾਣੇ ਬੜੇ ਵਧੀਆ ਅੱਗੇ ਵਾਂਗੂ। ਹੁਣ ਨਾ ਹੌਲੀ ਹੌਲੀ ਕਰਕੇ ਨਾ ਥੋੜੇ ਥੋੜੇ ਪੈਸੇ ਜੋੜ ਕੇ ਤੇ ਆਪਣਾ ਘਰ ਛਡਾਵਾਂਗੇ ਪਹਿਲਾਂ, ਚੰਗਾ?
ਇਦਾਂ ਹੀ ਕਰਾਂਗੇ ਮੰਮੀ।
ਹੁਣ ਵੇ ਨੌ ਹਜ਼ਾਰ ਤੇਰੇ ਪਿਓ ਨੇ ਲਿਆਉਣਾ ਵਾ, ਤੂੰ ਵੀ ਲਿਆਉਣੇ ਆ, ਥੋੜਾ ਬਹੁਤਾ ਸੌਦਾ ਲਿਆ ਕਰਾਂਗੇ, ਕਿਰਸ ਕਰ ਕਰਕੇ ਆਪਣਾ ਟਾਈਮ ਕੱਢ ਲਾਂਗੇ, ਕੋਈ ਕੁਛ ਨਹੀਂ ਹੁੰਦਾ।
ਹੂੰ। ਮੇਰੀ ਗੱਲ ਸੁਣੋ, ਪਹਿਲਾਂ ਤੇ ਮਾਰੋ ਆਵਾਜ਼, ਠੀਕ ਹੈ ਨਾ, ਉਹਨਾਂ ਨੂੰ ਕਹੋ ਕਿ ਅਸੀਂ ਤੁਹਾਨੂੰ ਰਾਸ਼ਨ ਛਕਾ ਕੇ ਦਿੰਦੇ ਆ ਤੇ ਤੁਸੀਂ ਆਪਣਾ ਮਾੜਾ ਮੋਟਾ ਕੰਮ ਚਲਾ ਲਓ। ਇਹ ਨਹੀਂ ਹੈਗਾ ਕਿ ਅਸੀਂ ਫ੍ਰੀ ਦਾ ਥੋੜੀ ਖਾਈ ਜਾਣਾ ਅਗਲੇ ਦੇ ਘਰ ਬਹਿ ਕੇ, ਚੰਗਾ ਨਹੀਂ ਲੱਗਦਾ।
ਚੱਲ ਕੋਈ ਗੱਲ ਨਹੀਂ, ਹੁਣ ਸਵੇਰ ਤੋਂ ਜਾਇਆ ਕਰਨਾ।
ਮੈਂ ਜਾਇਆ ਕਰਨਾ ਹੁਣ ਸਵੇਰ ਤੋਂ।
ਚੱਲ ਠੀਕ ਆ ਪੁੱਤ, ਆਸ ਹੋ ਜੂਗੀ ਹੁਣ, ਹੈ।
ਠੀਕ ਹੈ ਮੰਮੀ। ਆਹੋ, ਨਾ ਹੋਊਗਾ ਨਾ ਥੋੜਾ ਬਹੁਤਾ ਐਡਵਾਂਸ ਵੀ ਲੈ ਆਉਂਗਾ ਮੈਂ।
ਚੱਲ ਠੀਕ ਵਾ। ਚੱਲ ਸ਼ੁਕਰ ਆ ਮਾਲਕਾ, ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਆ। ਚੱਲ ਕੋਈ ਨਾ ਕੋਈ ਰਾਹ ਤੇ ਲੱਭਾ। ਸ਼ੁਕਰ ਵਾ ਤੇਰਾ ਵਾਹਿਗੁਰੂ, ਤੇਰਾ ਸ਼ੁਕਰ ਵਾ।